ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਅੱਜ ਤੁਹਾਨੂੰ ਦੱਸਾਂਗੇ ਕਿ ਆਲ ਓਵਰ ਸੂਟ ਦੀ ਕਟਿੰਗ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ ਬੜੀ ਆਸਾਨੀ ਨਾਲ। ਤੇ ਸਭ ਤੋਂ ਪਹਿਲਾਂ ਆਹ ਵਾਲਾ ਜਿਹੜਾ ਸੂਟ ਹੈਗਾ, ਤੇ ਆਹ ਹੈਗਾ ਜੀ 5 ਮੀਟਰ ਕੱਪੜਾ। ਤੇ ਆਮ ਜਿਹੜੇ ਆਲ ਓਵਰ ਸੂਟ ਹੈ ਤੇ 5 ਮੀਟਰ ਹੀ ਹੁੰਦਾ ਇਹਨਾਂ ਦਾ ਕੱਪੜਾ। ਤੇ ਬਾਕੀ ਆਪਣੇ ਨਾਪ ਦੇ ਹਿਸਾਬ ਨਾਲ ਅਸੀਂ ਲੈ ਲੈਣਾ, ਜੇਕਰ ਕੱਪੜਾ ਵੱਧ ਘੱਟ ਵੀ ਹੋਵੇ। ਤੇ ਸਭ ਤੋਂ ਪਹਿਲਾਂ ਜਿਹੜਾ ਅਸੀਂ ਨਾਪ ਦੇਖ ਲੈਣਾ, ਫਿਰ ਉਸ ਤੋਂ ਬਾਅਦ ਨਿਸ਼ਾਨ ਲਾਵਾਂਗੇ, ਫਿਰ ਉਸ ਤੋਂ ਬਾਅਦ ਕਰਾਂਗੇ ਕਟਿੰਗ। ਸਭ ਤੋਂ ਪਹਿਲਾਂ ਅਸੀਂ ਕਮੀਜ਼ ਦੀ ਜਿਹੜੀ ਆਪਣੀ ਤਿਆਰ ਨਾਪ ਹੋਵੇ ਤੇ ਉਹ ਤੋਂ 3 ਇੰਚ ਫਾਲਤੂ, 3 ਜਾਂ 4 ਇੰਚ ਫਾਲਤੂ ਤੁਸੀਂ ਲੈ ਸਕਦੇ ਹੋ। ਤੇ ਇੰਨਾ ਜ਼ਰੂਰੀ ਹੈ, 3 ਇੰਚ ਤਾਂ ਜ਼ਰੂਰੀ ਹੈ ਫਾਲਤੂ ਲੈਣਾ। ਤੇ ਜੇਕਰ ਤੁਸੀਂ ਨਵੇਂ ਹੋ, ਇੰਨੀ ਮਤਲਬ ਥੋੜ੍ਹੇ ਹਜੇ ਪਰਫੈਕਟ ਨਹੀਂ ਹੈਗੇ ਸੂਟ ਸੀਣ ਦੇ ਵਿੱਚ, ਕਈ ਵਾਰੀ ਸੀਣਾ ਇੱਧਰ ਉੱਧਰ ਜਾਂ ਕਟਿੰਗ ਵਿੱਚ ਹੋ ਜਾਂਦਾ, ਤੇ 4 ਇੰਚ ਜਿਹੜਾ ਤੁਸੀਂ ਕੱਪੜਾ ਫਾਲਤੂ ਲਿਓ। ਤੇ ਦੋ ਲੰਬਾਈਆਂ ਲੈ ਕੇ ਤੇ ਦੋਨਾਂ ਲੰਬਾਈਆਂ ਦੇ ਵਿੱਚ ਆਪਾਂ 4 ਇੰਚ ਕੱਪੜਾ ਜਿਹੜਾ ਫਾਲਤੂ ਲੈਣਾ। ਤੇ ਆਪਣਾ ਅਗਲਾ ਤੇ ਪਿਛਲਾ ਕਮੀਜ਼ ਦਾ ਜਿਹੜਾ ਪੱਲਾ ਹੁੰਦਾ ਹੈ। ਤੇ ਆਹ ਦੇਖੋ, ਮੈਂ ਸਭ ਤੋਂ ਪਹਿਲਾਂ ਉਹ ਵਾਲਾ ਨਿਸ਼ਾਨ ਲਗਾ ਲਿਆ। ਤੇ ਹੁਣ ਅਸੀਂ ਇਸ ਕੱਪੜੇ ਨੂੰ ਦੋਹਰਾ ਕਰ ਲੈਣਾ। ਤੇ ਆਹ ਦੇਖੋ, ਪੂਰਾ ਦੋਹਰਾ ਕਰਕੇ ਫਿਰ ਇਹ ਸਾਰੇ ਐਨ ਚੰਗੀ ਤਰ੍ਹਾਂ ਨਿਸ਼ਾਨ ਲਗਾ ਕੇ ਦੇਖ ਲੈਣਾ, ਕਿਉਂਕਿ ਕਈ ਵਾਰ ਨਾ ਕੱਪੜੇ ਦੇ ਵਿੱਚ ਕਾਣ ਵੀ ਹੁੰਦੀ ਹੈ। ਜੇ ਕਾਣ ਵਾਲਾ ਕੱਪੜਾ ਕੱਟ ਲਈਏ ਤੇ ਬਾਅਦ ਚੋਂ ਉਹਦੇ ਫਿਰ ਜਦੋਂ ਸਿਲਾਈ ਹੋ ਜਾਂਦੀ ਹੈ ਤੇ ਫਿਰ ਬੜੀ ਪ੍ਰੋਬਲਮ ਆਉਂਦੀ ਹੈ। ਤੇ ਕਮੀਜ਼ ਕਈ ਵਾਰ ਆਪਾਂ ਦੇਖਿਆ ਕਿ ਆਪਣੀ ਕੋਈ ਵੀ ਕਮੀਜ਼ ਸਾਈਡ ਨੂੰ ਜਾਈ ਜਾਂਦੀ ਹੈ, ਉਹ ਇੱਥੇ ਹੀ ਇਹੀ ਗਲਤੀ ਹੁੰਦੀ ਸਾਤੋਂ ਕਿ ਕਾਣ ਜਿਹੜੀ ਪਹਿਲਾਂ ਨਹੀਂ ਕੱਢੀ ਜਾਂਦੀ। ਸਭ ਤੋਂ ਪਹਿਲਾਂ ਕਾਣ ਜਿਹੜੀ ਚੈੱਕ ਕਰ ਲੈਣੀ ਚਾਹੀਦੀ ਹੈ, ਕਿਉਂਕਿ ਕਈ ਵਾਰੀ ਕਟਿੰਗ ਦੇ ਵਿੱਚੋਂ ਹੁੰਦੀ, ਜਦੋਂ ਥਾਨ ਦੇ ਵਿੱਚੋਂ ਕੱਪੜੇ ਕੱਟੇ ਜਾਂਦੇ ਆ ਤਾਂ ਹੋ ਜਾਂਦਾ। ਤੇ ਉਸ ਤੋਂ ਬਾਅਦ ਆਹ ਦੇਖੋ, ਦੋ ਲੰਬਾਈਆਂ ਲੈਣ ਤੋਂ ਬਾਅਦ ਤੇ ਚੰਗੀ ਤਰ੍ਹਾਂ ਇਹਨੂੰ ਵਿਛਾ ਲੈਣਾ ਕੱਪੜੇ ਨੂੰ ਤੇ ਸਾਰੇ ਪਾਸੇ ਤੇ ਨਾਪ ਲੈਣਾ, ਜਿੰਨਾ ਵੀ ਸਾਨੂੰ ਤਿਆਰ ਨਾਪ ਔਰ ਫਾਲਤੂ ਨਾਪ ਚਾਹੀਦਾ, ਮਤਲਬ ਸਾਂਝਾ, ਉਹ ਲੈ ਲਿਆ। ਜਿਵੇਂ ਕਿ ਇੱਥੇ ਸੀਗਾ ਕਮੀਜ਼ ਦੀ 45 ਇੰਚ ਸੀਗੀ ਲੰਬਾਈ ਤੇ ਮੈਂ ਲੈ ਲਿਆ 49 ਇੰਚ। ਤੇ 49 ਇੰਚ ਕੱਪੜਾ ਲੈ ਕੇ ਡਬਲ ਕਰਕੇ ਤੇ ਉਹਨੂੰ ਅਸੀਂ ਕਰ ਲਵਾਂਗੇ ਕਟਿੰਗ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਵੀ ਕਰ ਦਿਆ ਕਰੋ ਤੇ ਸ਼ੇਅਰ ਵੀ ਕਰ ਦਿਓ। ਤੇ ਸੌਰੀ, ਮੈਂ ਨਾ ਇੱਥੇ ਵੀਡੀਓ ਥੋੜ੍ਹੀ ਜਿਹੀ ਤੇਜ਼ ਕਰ ਲਈ ਸੀ, ਕਿਉਂਕਿ ਵੀਡੀਓ ਕਾਫੀ ਜ਼ਿਆਦਾ ਲੰਬੀ ਹੋ ਗਈ ਤੇ ਫਿਰ ਜੇ ਪੂਰੀ ਦਿਖਾਓ ਤਾਂ ਫਿਰ ਵੀਡੀਓ ਇੰਨੀ ਲੰਬੀ ਕੋਈ ਦੇਖਦਾ ਨਹੀਂ ਹੈਗਾ, ਇਸ ਲਈ ਮੈਂ ਥੋੜ੍ਹੀ ਸਪੀਡ ਵਧਾ ਲਈ ਸੀ। ਤੇ ਵੈਸੇ ਤੁਹਾਨੂੰ ਮੈਂ ਨਾਲ ਦੀ ਨਾਲ ਉਹਦਾ ਹਿਸਾਬ ਕਿਤਾਬ ਪੂਰਾ ਦੱਸ ਦੂੰਗੀ ਵੀ ਕਿਸ ਤਰ੍ਹਾਂ ਨਾਪ ਲਾਇਆ। ਆਹ ਦੇਖੋ, ਪੂਰੀ ਆਪਾਂ ਜਿਹੜਾ ਨਾਪ ਚੰਗੀ ਤਰ੍ਹਾਂ ਲੈ ਕੇ ਤੇ ਹੁਣ ਕਰ ਲਵਾਂਗੇ ਕਟਿੰਗ। ਤੇ ਆਹ ਹੋ ਗਈ ਆਪਣੀ ਕਮੀਜ਼ ਦੀ ਕਟਿੰਗ। ਤੇ ਉਸ ਤੋਂ ਬਾਅਦ ਅਸੀਂ ਜਿਹੜਾ ਆਹ ਦੇਖੋ, ਅਲੱਗ-ਅਲੱਗ ਪੱਲੇ ਕਰ ਲਏ, ਉਹ ਵੀ ਕਟਿੰਗ ਕਰਤੀ ਤੇ ਹੁਣ ਇਹਨਾਂ ਨੂੰ ਦੋਹਰਾ ਕਰਕੇ ਜਿਹੜਾ ਅਸੀਂ ਫੇਰ ਸੈੱਟ ਕਰ ਲੈਣਾ। ਉਸ ਤੋਂ ਬਾਅਦ ਅਸੀਂ ਲਾਵਾਂਗੇ ਗਲੇ ਤੀਰੇ, ਆਪਣੇ ਜੋ ਵੀ ਫਿਟਿੰਗ ਦਾ ਨਿਸ਼ਾਨ ਹੈ ਉਹ ਲਗਾਵਾਂਗੇ। ਆਹ ਕਟਿੰਗ ਕਰਨਾ ਇਸ ਲਈ ਜ਼ਰੂਰੀ ਸੀ ਕਿਉਂਕਿ ਕਈ ਵਾਰੀ ਫੁੱਲਾਂ ਦਾ ਚੱਕਰ ਪੈ ਜਾਂਦਾ ਨਾ, ਜੇ ਇਸ ਤਰ੍ਹਾਂ ਕਰਕੇ ਦੋਹਰਾ ਮੈਂ ਕੱਪੜਾ ਕਰ ਦਿੰਦੀ ਫੋਲਡ ਤਾਂ ਫਿਰ ਨਾ ਕਈ ਵਾਰੀ ਫੁੱਲ ਤੇ ਅੱਗੇ ਪਿਛਲੇ ਆਪਣੇ ਪੱਲੇ ਦੇ ਕਈ ਵਾਰੀ ਅਸੀਂ ਦੇਖੇ ਹੋਣੇ ਤੇ ਉਹ ਗਲਤੀ ਹੋ ਜਾਂਦੀ ਹੈ ਕਿ ਇੱਕ ਉੱਪਰ ਨੂੰ ਜਾਂਦੇ ਹੁੰਦੇ, ਇੱਕ ਪਾਸਿਓਂ ਨੀਚੇ ਨੂੰ ਜਾਂਦੇ ਹੁੰਦੇ। ਇਸ ਲਈ ਮੈਂ ਦੋਨੋਂ ਪੱਲੇ ਅਲੱਗ-ਅਲੱਗ ਕਰ ਲਏ। ਤੇ ਸਭ ਤੋਂ ਪਹਿਲਾਂ ਅਸੀਂ ਬੋਟਮ ਦਾ ਜਿਹੜਾ ਕੱਪੜਾ ਹੈ, ਸਲਵਾਰ ਲਈ ਜਿਹੜੇ ਆਪਣੇ ਗੋਡੇ ਹੁੰਦੇ ਉਹ ਕੱਢ ਲੈਣੇ, ਪੱਲੇ ਜਿਨ੍ਹਾਂ ਨੂੰ ਅਸੀਂ ਕਹਿੰਦੇ ਆ। ਇਹ ਮੈਂ ਕੱਢੇ 14 ਇੰਚ ਸਾਂਝਾ ਕੱਪੜਾ। ਤੇ ਹੁਣ ਅਸੀਂ ਬਾਕੀ ਜਿਹੜਾ ਆਪਣੇ ਕਮੀਜ਼ ਦਾ ਕੱਪੜਾ ਬਚ ਗਿਆ, ਜਿਹੜੇ ਆਲ ਓਵਰ ਸੂਟ ਹੁੰਦਾ ਹੈ ਤੇ ਉਹਦੇ ਆਪਣੇ ਜਿਹੜੇ ਸਲਵਾਰ ਦੇ ਗੋਡੇ ਹੁੰਦੇ ਆ ਤੇ ਉਹ ਹਮੇਸ਼ਾ ਕਮੀਜ਼ ਦੇ ਵਿੱਚੋਂ ਹੀ ਨਿਕਲਦੇ ਆ, ਜਿੱਦਾਂ ਕਿ ਮੈਚਿੰਗ ਸੂਟ ਹੁੰਦੇ ਆ ਤੇ ਉਹ ਉਸੇ ਹਿਸਾਬ ਨਾਲ, ਉਸ ਹਿਸਾਬ ਨਾਲ ਕਟਿੰਗ ਕਰਨੀ ਪੈਂਦੀ ਹੈ, ਉਹ ਸਲਵਾਰ ਵਿੱਚੋਂ ਹੀ ਹੁੰਦੇ ਆ। ਤੇ ਆਹ ਦੇਖੋ, ਮੈਂ ਗੋਡੇ ਜਿਹੜੇ ਕੱਢ ਲਏ 14 ਇੰਚ। ਬਾਕੀ ਤੁਸੀਂ ਦੇਖ ਲਓ, ਅੱਜ ਕੱਲ੍ਹ ਜਿੱਦਾਂ ਸਟੇਟ ਸਲਵਾਰਾਂ ਵੀ ਚੱਲਦੀਆਂ ਤੇ ਉਹਨਾਂ ਦੇ ਘੱਟ ਹੁੰਦੇ ਆ, ਵੈਸੇ ਤਕਰੀਬਨ ਇੰਨਾ ਕੁ ਹੁੰਦਾ, 14 ਇੰਚ ਜਾਂ 15 ਇੰਚ ਦੇ ਹੀ ਹੁੰਦੇ ਪੱਲੇ। ਤੇ ਹੁਣ ਸਭ ਤੋਂ ਪਹਿਲਾਂ ਦੋਹਰਾ ਦੋਹਰਾ ਇਹਨਾਂ ਨੂੰ ਐਨ ਚੰਗੀ ਤਰ੍ਹਾਂ ਸੈਟਿੰਗ ਕਰਕੇ ਕੱਪੜੇ ਨੂੰ, ਤੇ ਸਭ ਤੋਂ ਪਹਿਲਾਂ ਲਾਇਆ ਤੀਰੇ ਦਾ ਨਿਸ਼ਾਨ 7.5 ਇੰਚ। ਤੇ ਉਸ ਤੋਂ ਬਾਅਦ ਅਸੀਂ ਲਾ ਲੈਣਾ ਗਲੇ ਦਾ ਨਿਸ਼ਾਨ, ਤੇ ਗਲੇ ਦੀ ਚੌੜਾਈ ਜਿੰਨੀ ਵੀ ਹੋਵੇ, ਤੇ ਇੱਥੇ ਮੈਂ ਲੈ ਰਹੀ ਹਾਂ 2.75, ਤਕਰੀਬਨ ਇੰਨੀ ਹੁੰਦੀ 2.5 2.75, ਜਿਹੜਾ ਕੋਈ ਜ਼ਿਆਦਾ ਜਿਹੜੇ ਖੁੱਲ੍ਹੇ ਪਾਉਂਦੇ ਆ ਤਾਂ 3 ਰੱਖ ਲਓ ਬਸ, ਇਸ ਤੋਂ ਜ਼ਿਆਦਾ ਨਹੀਂ ਹੁੰਦੀ। ਤੇ ਪਿਛਲੇ ਗਲੇ ਦੀ ਤੇ ਮੋਹਰਲਾ ਤੇ ਬਾਅਦ ਚੋਂ ਜਦੋਂ ਆਪਾਂ ਉਹਦੇ ਵਿੱਚ ਬੁਕਰਮ ਪਾਵਾਂਗੇ ਉਸ ਵੇਲੇ ਉਸ ਹਿਸਾਬ ਨਾਲ ਕਟਿੰਗ ਕਰਾਂਗੇ ਜਿੱਦਾਂ ਦਾ ਡਿਜ਼ਾਈਨ ਬਣਾਉਣਾ ਹੋਇਆ। ਤੇ ਇੱਥੇ ਮੈਂ ਪਿਛਲੇ ਗਲੇ ਦਾ ਨਿਸ਼ਾਨ ਲਗਾ ਲਿਆ ਸੀਗਾ ਤੇ ਹੁਣ ਉਹਨੂੰ ਨਾਲ ਹੀ ਕਟਿੰਗ ਕਰ ਲਵਾਂਗੇ। ਆਹ ਹੈਗੀ ਜੀ ਮੋਢੇ ਦੀ ਕਟਿੰਗ, ਤੇ ਮੋਢਾ ਵੀ ਨਾਪ ਦੇ ਹਿਸਾਬ ਨਾਲ ਹੁੰਦਾ। ਇੱਥੇ ਹੈਗਾ ਜੀ 7.5 ਇੰਚ ਜਿਹੜੀ ਮੋਢੇ ਦਾ ਮਤਲਬ ਮੈਂ ਲਗਾ ਲਿਆ ਨਿਸ਼ਾਨ। ਤੇ ਆਹ ਹੋ ਗਿਆ ਆਪਣਾ ਚੈਸਟ ਦਾ ਨਿਸ਼ਾਨ, ਜਿਵੇਂ ਕਿ ਸਾਨੂੰ ਚਾਹੀਦੀ 21 ਤੇ 21 ਦਾ ਅੱਧ ਹੋ ਗਿਆ 10.5, ਤੇ 10.5 ਤੇ ਨਿਸ਼ਾਨ ਲਗਾ ਲਿਆ। ਉਸ ਤੋਂ ਬਾਅਦ ਹੋ ਗਿਆ ਜੀ ਕਮਰ, ਤੇ ਕਮਰ ਦਾ ਵੀ ਆਪਣੇ ਆਪਣੇ ਨਾਪ ਦੇ ਹਿਸਾਬ ਨਾਲ ਹੁੰਦਾ। ਤੇ ਇੱਥੇ ਮੈਂ ਲੈ ਲਿਆ 6.5 ਇੰਚ, ਤੇ ਹੁਣ ਲਾ ਲੈਣਾ ਕਮਰ ਦਾ ਨਿਸ਼ਾਨ। ਤੇ ਬਾਕੀ 6.5 ਇੰਚ ਨੀਚੇ ਨੂੰ ਲੈਣ ਤੋਂ ਬਾਅਦ ਫਿਰ ਅਸੀਂ ਜਿੰਨੀ ਵੀ ਸਾਡੀ ਕਮਰ ਹੋਵੇ ਤੇ ਉਹ ਅਸੀਂ ਨਿਸ਼ਾਨ ਲਗਾ ਲੈਣਾ। 9.5 ਇੰਚ ਤੇ ਮੈਂ ਲਗਾ ਰਹੀ ਹਾਂ ਇੱਥੇ। ਤੇ ਬਾਅਦ ਚੋਂ ਹੋ ਗਿਆ ਹਿੱਪ ਦਾ ਨਿਸ਼ਾਨ, ਤੇ ਇੱਥੋਂ 16 ਇੰਚ ਨੀਚੇ ਨੂੰ ਲੈਣਾ, ਫਿਰ ਅਸੀਂ ਲਾਵਾਂਗੇ ਹਿੱਪ ਦਾ ਨਿਸ਼ਾਨ।
ਆਹ ਦੇਖੋ, ਜਿੰਨੀ ਵੀ ਸਾਨੂੰ ਹਿੱਪ ਚਾਹੀਦੀ ਹੈ ਉਹ ਨਿਸ਼ਾਨ ਲਾ ਕੇ ਬਾਕੀ ਆਪਣਾ ਜਿਹੜਾ ਬਚ ਗਿਆ, ਜੇ ਜ਼ਿਆਦਾ ਫਾਲਤੂ ਹੋਵੇ ਤੇ ਉਹਨੂੰ ਤੁਸੀਂ ਕਟਿੰਗ ਕਰ ਸਕਦੇ ਆ। ਇਹ ਆਪਣਾ ਹੈਗਾ ਕੱਪੜਾ ਪੂਰਾ ਪੂਰਾ, ਨੀਚੇ ਹੈਗਾ ਪੱਲਾ ਜਿੰਨਾ ਸਾਨੂੰ ਚਾਹੀਦਾ ਉਹ ਵੀ ਹੈਗਾ। ਤੇ ਚਲੋ ਜੀ, ਹੁਣ ਅਸੀਂ ਉੱਪਰੋਂ ਜਿਹੜੀ ਮੋਢੇ ਦਾ ਨਿਸ਼ਾਨ ਲਗਾ ਲਵਾਂਗੇ ਤੇ ਇੱਥੇ ਨੀਚੇ ਨੂੰ ਅੱਧਾ ਇੰਚ ਲੈ ਕੇ 7.5 ਇੰਚ ਜਿੱਦਾਂ ਮੋਢਾ ਲਿੱਤਾ ਸੀ ਤੇ ਅੱਧੇ ਇੰਚ ਦੀ ਨਿਸ਼ਾਨ ਲਗਾ ਲੈਣਾ। ਆਹ ਦੇਖੋ, ਆਹ ਵਾਲਾ ਅੱਧਾ ਇੰਚ ਨੀਚੇ ਨੂੰ ਲੈ ਕੇ ਤਿਰਛਾ ਮਿਲਾ ਦੇਣਾ ਇਹਨੂੰ। ਫਿਰ ਇੱਥੋਂ 3 ਇੰਚ ਨੀਚੇ ਨੂੰ ਲੈ ਕੇ ਅੱਧਾ ਇੰਚ ਜਿਹੜਾ ਅੰਦਰ ਨੂੰ ਲਵਾਂਗੇ ਨਿਸ਼ਾਨ। ਆਹ ਦੇਖੋ, 3 ਇੰਚ ਲੈ ਕੇ ਅੱਧਾ ਇੰਚ ਅੰਦਰ ਨੂੰ, ਫਿਰ ਇਹਨੂੰ ਤਿਰਛਾ ਮਿਲਾ ਦੇਣਾ। ਤੇ ਆਹ ਹੋ ਗਿਆ ਆਪਣੇ ਦੋਨੋਂ ਇਹ ਕਟਿੰਗ ਇਕੱਠੀ ਕਰਾਂਗੇ। ਜਿਹੜੇ ਮੋਹਰਲੇ ਪੱਲੇ ਦੀ ਹੈ ਉਹ ਆਹ ਵਾਲਾ ਨਿਸ਼ਾਨ ਲਗਾ ਦਿੰਦੇ ਹਾਂ ਅਸੀਂ। ਉਹ ਨੀਚਿਓਂ ਪੌਣਾ ਇੰਚ ਲੈ ਕੇ ਤੇ ਫਿਰ ਉਹਨੂੰ ਮਿਲਾ ਦਿੰਦੇ ਆ। ਚਲੋ ਜੀ, ਹੁਣ ਕਰ ਲਵਾਂਗੇ ਅਸੀਂ ਸੂਟ ਦੀ ਕਟਿੰਗ। ਤੇ ਆਹ ਹੋ ਗਿਆ ਆਪਣੇ ਗਲੇ। ਇੱਦਾਂ ਨਾਲ ਦੀ ਨਾਲ ਮੈਂ ਥੋੜ੍ਹਾ ਜਿਹਾ ਕੱਟ ਪਾ ਦਿੰਦੀ ਹੁੰਦੀ ਹਾਂ ਤਾਂ ਕਿ ਜਦੋਂ ਅਸੀਂ ਜੋੜਨਾ ਹੈ ਤੇ ਅੱਗੇ ਪਿੱਛੇ ਨਾ ਹੋ ਜਾਵੇ। ਤੇ ਇਸ ਤਰ੍ਹਾਂ ਕੱਟ ਲਾਉਣ ਦੇ ਨਾਲ ਆਪਣਾ ਜਿਹੜੀ ਐਨ ਪ੍ਰੋਪਰ ਫਿਟਿੰਗ ਆਉਂਦੀ ਹੈ। ਪਿਛਲੇ ਜਿਹੜੇ ਗਲੇ ਦੇ ਆ ਮੈਂ ਕਰ ਲਈ ਕਟਿੰਗ ਨਾਲ ਹੀ, ਕਿਉਂਕਿ ਉਹ ਤਾਂ ਤਕਰੀਬਨ ਗੋਲ ਹੀ ਹੁੰਦਾ ਤੇ ਬਾਕੀ ਮੋਹਰਲਾ ਅਸੀਂ ਦੇਖ ਲਵਾਂਗੇ ਕਿਸ ਹਿਸਾਬ ਦਾ ਡਿਜ਼ਾਈਨ ਬਣਾਉਣਾ। ਤੇ ਹੁਣ ਅਸੀਂ ਮੋਢੇ ਦੀ ਕਟਿੰਗ ਵੀ ਕਰ ਲਈ। ਆ ਚਾਰੋਂ ਮੋਢੇ ਇਕੱਠੇ ਚੁੱਕ ਕੇ ਕਟਿੰਗ ਕਰ ਦੇਣੀ। ਉਸ ਤੋਂ ਬਾਅਦ ਜਿਹੜੇ ਮੋਹਰਲੇ ਪੱਲੇ ਦੇ ਦੋ ਪੱਲੇ ਚੱਕਣੇ। ਜੇਕਰ ਤੁਹਾਨੂੰ ਨਹੀਂ ਪਤਾ ਲੱਗਦਾ ਤਾਂ ਤੁਸੀਂ ਪਿਛਲਾ ਪੱਲਾ ਹਟਾ ਦਿਓ, ਕਈ ਵਾਰੀ ਭੁਲੇਖੇ ਨਾਲ ਸਾਰੇ ਵੀ ਕੱਟ ਹੋ ਜਾਂਦੇ ਆ। ਤੇ ਬਸ ਮੋਹਰਲੇ ਦੋ ਤਹਿਆਂ ਚੱਕ ਕੇ ਮੋਹਰਲੇ ਪੱਲੇ ਦੀ ਤੇ ਆਹ ਵਾਲੀ ਮੋਢੇ ਦੀ ਕਟਿੰਗ ਹੋ ਗਈ ਆਪਣੀ। ਇੱਥੇ ਵੀ ਆਪਣਾ ਕੱਟ ਲਾ ਦੇਣਾ ਅਸੀਂ, ਛਾਤੀ ਦੇ ਨਿਸ਼ਾਨ ਤੇ ਵੀ, ਕਮਰ ਤੇ ਵੀ ਤੇ ਨੀਚੇ ਹਿੱਪ ਤੇ ਵੀ ਛੋਟੇ ਛੋਟੇ ਕੱਟ ਲਾ ਦੇਵਾਂਗੇ। ਤੇ ਫਿਰ ਅਸੀਂ ਲਾ ਦੇਣੇ ਦੂਸਰੇ ਪਾਸੇ ਵੀ ਫਿਟਿੰਗ ਦਾ ਨਿਸ਼ਾਨ। ਤੇ ਨਾਲ ਹੀ ਜੇ ਤੁਸੀਂ ਪਲੇਟਾਂ ਪਾਉਣੀਆਂ ਤੇ ਪਲੇਟਾਂ ਦੇ ਨਿਸ਼ਾਨ ਵੀ ਲਗਾ ਲਓ। ਮੈਂ ਇੱਥੇ ਪਲੇਟਾਂ ਹੀ ਪਾਈਆਂ ਸੀਗੀਆਂ। ਆਹ ਦੇਖੋ, ਇਹਨਾਂ ਨੂੰ ਕੱਟ ਲਾਵਾਂਗੇ ਪਹਿਲਾਂ। ਬਾਕੀ ਸਾਰਿਆਂ ਦਾ ਆਪਣਾ ਆਪਣਾ ਹਿਸਾਬ ਹੁੰਦਾ ਨਾ ਕਟਿੰਗ ਕਰਨ ਦਾ। ਜਿੱਦਾਂ ਦਾ ਵੀ ਅਸੀਂ ਸਿੱਖਿਆ ਹੋਵੇ ਸਾਨੂੰ ਉਹੀ ਆਸਾਨ ਲੱਗਦਾ, ਦੂਜੇ ਦਾ ਕਈ ਵਾਰ ਨਹੀਂ ਸਮਝ ਲੱਗਦਾ। ਤੁਸੀਂ ਜ਼ਰੂਰ ਦੱਸਣਾ ਕਮੈਂਟ ਕਰਕੇ ਤੁਹਾਨੂੰ ਕਿਸ ਤਰ੍ਹਾਂ ਲੱਗਿਆ। ਵੈਸੇ ਤਾਂ ਮੈਨੂੰ ਬੜਾ ਆਸਾਨ ਲੱਗਦਾ ਆਹ ਵਾਲਾ ਤਰੀਕਾ। ਆਹ ਦੇਖੋ, ਆਹ ਸਾਰੇ ਮਤਲਬ ਸਾਰੇ ਕੱਟ ਲਾ ਲਏ।
ਤੇ ਹੁਣ ਲਾਵਾਂਗੇ ਦੂਜੇ ਪਾਸੇ ਵੀ ਫਿਟਿੰਗ ਦਾ ਨਿਸ਼ਾਨ। ਤੇ ਉਸ ਤੋਂ ਬਾਅਦ ਆ ਗਏ ਆਪਣੇ ਪੱਲੇ। ਪੱਲੇ ਜਿਹੜੇ ਅਸੀਂ ਕਮੀਜ਼ ਦੇ ਨਾਲ ਤੋਂ ਕੱਟ ਕੇ ਰੱਖੇ ਸੀਗੇ ਤੇ ਉਹ ਲੰਬਾਈ ਜ਼ਿਆਦਾ ਸੀ, ਕਿਉਂਕਿ ਸਲਵਾਰ ਦੀ ਆਪਾਂ ਬੈਲਟ ਵੀ ਪਾਣੀ ਹੁੰਦੀ, ਉਹਨਾਂ ਦੀ ਲੰਬਾਈ ਘੱਟ ਹੁੰਦੀ ਹੈ। ਤੇ ਉਹ ਫਾਲਤੂ ਜਿਹੜਾ ਕੱਪੜਾ ਉਹ ਕੱਟ ਲਿਆ। ਹੁਣ ਲੈ ਲਿਆ ਮੈਂ ਸਲਵਾਰ ਦੀ ਜਿਹੜੀ ਕਟਿੰਗ ਕਰਨ ਲੱਗੀ ਹਾਂ। ਸਭ ਤੋਂ ਪਹਿਲਾਂ ਅਸੀਂ ਕੁੰਦੇ ਜਿਹੜੇ ਦੋਹਰਾ ਕੱਪੜੇ ਨੂੰ ਕਰ ਲੈਣਾ ਤੇ ਕੁੰਦੇ ਨਾਪ ਲਵਾਂਗੇ। ਤੇ ਮੈਂ ਨਾਲ ਹੀ ਰੱਖਿਆ ਸੀਗਾ ਨਾਪ ਵਾਲਾ ਸੂਟ, ਉੱਥੋਂ ਨਾਲ ਦੀ ਨਾਲ ਲਿਖ ਕੇ ਨਹੀਂ ਰੱਖਿਆ ਵਾ, ਤੇ ਉੱਥੋਂ ਹੀ ਲੈ ਲਿਆ। ਤੇ ਨਾਲ ਹੀ ਲੈ ਲੈਣਾ ਆਸਣ ਕਿੰਨਾ ਚਾਹੀਦਾ, ਉਹ ਤੋਂ 2 ਇੰਚ ਫਾਲਤੂ ਤੇ 1.5 ਇੰਚ ਦਾ ਕੁੰਦਾ, ਕਿਉਂਕਿ 7 ਇੰਚ ਦੇ ਪੱਲੇ ਹੋ ਗਏ ਤੇ ਸਾਨੂੰ ਜਿਹੜੀ ਮੋਹਰੀ 7 ਇੰਚ ਤੇ 7.5 ਇੰਚ ਤਿਆਰ ਚਾਹੀਦੀ ਤੇ 1 ਇੰਚ ਫਾਲਤੂ ਹੋ ਜਾਂਦਾ। ਤੇ ਆਹ ਕੁੰਦੇ ਦੇ ਉੱਪਰ ਦੂਸਰਾ ਕੁੰਦਾ ਰੱਖ ਕੇ ਇਹਨੂੰ ਕੱਟ ਲੈਣਾ। ਤੇ ਚਲੋ ਇਹ ਹੋ ਗਈ ਆਪਣੀ ਸਲਵਾਰ ਦੀ ਕਟਿੰਗ। ਤੇ ਹੁਣ ਅਸੀਂ ਲੈ ਲਵਾਂਗੇ ਬੈਲਟ ਜਿੰਨੀ ਵੀ ਸਾਨੂੰ ਚਾਹੀਦੀ ਹੈ, ਕਿਉਂਕਿ ਕੱਪੜਾ ਜਿਹੜਾ ਫਾਲਤੂ ਹੀ ਸੀਗਾ। ਇੱਥੇ ਮੈਂ ਬਾਜੂ ਜਿਹੜੀ ਹਾਫ ਬਾਜੂ ਬਣਾ ਰਹੀ ਹਾਂ, ਇਹਨਾਂ ਨਾਲ ਜੇ ਅਸੀਂ ਪੂਰੀ ਬਾਜੂ ਬਣਾਉਣੀ ਮਤਲਬ ਚਾਹੁੰਦੇ ਉਹ ਵੀ ਬਣ ਜਾਣੀ ਸੀਗੀ ਆਰਾਮ ਨਾਲ, ਇਸ ਲਈ ਕੱਪੜਾ ਜਿਹੜਾ ਕਾਫੀ ਬਚ ਗਿਆ। ਤੇ ਇਹਦੇ ਨਾਲ ਅਸੀਂ ਗਲੇ 'ਚ ਲਗਾਉਣਾ ਕੱਪੜਾ ਤੇ ਬੈਲਟ ਦਾ ਵੀ ਬੜੇ ਆਰਾਮ ਨਾਲ ਸਰ ਗਿਆ। ਕਈ ਵਾਰ ਕੱਪੜਾ ਪੂਰਾ ਪੂਰਾ ਹੁੰਦਾ ਤੇ ਫਿਰ ਪ੍ਰੋਬਲਮ ਹੁੰਦੀ ਹੈ। ਤੇ ਆਹ ਦੇਖੋ ਜੀ, ਆਪਣੇ ਸੂਟ ਦੀ ਹੋ ਗਈ ਕਟਿੰਗ। ਇੰਨੀ ਕੁ ਸੀਗੀ ਮੇਰੀ ਵੀਡੀਓ ਆ ਪਿਛਲੇ ਗਲੇ ਦੀ ਜਿਹੜੀ ਮੈਂ ਰੇਬ ਕੱਟ ਰਹੀ ਹਾਂ। ਤੇ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਰੱਬ।